ਬਈ ਪੰਜਾਬ ਦਾ ਸੀਐਮ ਗੁੰਮ ਹੋ ਗਿਆ, ਪੰਜਾਬ ਦਾ ਸੀਐਮ ਲਾਪਤਾ ਹੋ ਗਿਆ, ਇਹ ਨਹੀਂ ਪਤਾ ਲੱਗ ਰਿਹਾ ਕਿੱਥੋਂ ਬੋਲ ਰਿਹਾ। ਬਈ ਜਦੋਂ ਸ਼ਕਲ ਤਾਂ ਠੀਕ ਲੱਗ ਰਹੀ ਆ, ਚੰਗੇ ਭਲੇ ਲੱਗ ਰਹੇ ਆ, ਬੋਲਦੇ ਵੀ ਚੰਗੇ ਭਲੇ ਆ, ਪਰ ਉਹ ਪ੍ਰੋਗਰਾਮ 'ਚੋਂ ਨਹੀਂ ਬੋਲਦੇ ਹੁੰਦੇ, ਬੋਲਦੇ ਮੀਡੀਆ 'ਚ, ਟੀਵੀ 'ਚੋਂ ਹੁੰਦੇ ਆ। ਇਹ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਜਿਹੜੇ ਨੇ ਉਹ ਲੁਧਿਆਣਾ ਦੀ ਇਲੈਕਸ਼ਨ ਛੱਡ ਕੇ ਜਾਂ ਤਾਂ ਭਜਾ ਤੇ ਜਾਂ ਭੱਜ ਗਏ। ਅਸੀਂ ਲੱਭਦੇ ਫਿਰਦੇ ਆ, ਪਰ ਉਹ ਜਦੋਂ ਸ਼ਾਮ ਨੂੰ ਇੱਕਦਮ ਰੂਬਰੂ ਹੁੰਦੇ ਆ ਤਾਂ ਪਹਿਲਾਂ ਪ੍ਰੋਗਰਾਮ ਚੰਗਾ ਭਲਾ ਪਤਾ ਲੋਕਾਂ ਨੂੰ ਦੱਸਿਆ ਹੁੰਦਾ ਵੀ ਸੀਐਮ ਆ ਰਹੇ ਆ, ਸੀਐਮ ਆ ਰਹੇ ਆ। ਜਦੋਂ ਪ੍ਰੋਗਰਾਮ ਸ਼ੁਰੂ ਹੋ ਜਾਂਦਾ, ਉਹਨਾਂ ਦੀ ਜਗ੍ਹਾ ਉਹਨਾਂ ਦੀ ਧਰਮ ਪਤਨੀ ਪਹੁੰਚ ਜਾਂਦੇ ਆ ਤੇ ਆਪ ਉਹ ਟੀਵੀ ਚੋਂ ਨਿਕਲ ਕੇ ਸੰਬੋਧਨ ਕਰਦੇ ਆ। ਇਹ ਬੜਾ ਫਿਕਰ ਵਾਲਾ ਗੰਭੀਰ ਗੱਲ ਆ ਵੀ ਕੀ ਕੇਜਰੀਵਾਲ ਹੋਣਾ ਨੇ ਕਿਤੇ ਸਾਡੇ ਪੰਜਾਬ ਦੇ ਸੀਐਮ ਨੂੰ ਕੀ ਉਹਨਾਂ ਨੂੰ ਕਿਤੇ ਕਿਡਨੈਪ ਕਰ ਲਿਆ, ਕੀ ਕਿਤੇ ਉਹਨਾਂ ਨੂੰ ਉਹਨਾਂ ਨੇ ਕੋਈ ਇਸ ਤਰੀਕੇ ਨਾਲ ਮੈਡੀਕੇਸ਼ਨ ਕਰਕੇ ਰੱਖਿਆ ਹੋਇਆ? ਕਿਉਂਕਿ ਜੋ ਪਤਾ ਲੱਗਿਆ ਉਰੇ ਬਹੁਤ ਐਸੀਆਂ ਗੱਲਾਂ ਹੋਈਆਂ, ਅੰਮ੍ਰਿਤਸਰ ਸਾਹਿਬ 'ਚ ਵੀ ਹੋਈਆਂ, ਜਲੰਧਰ 'ਚ ਵੀ ਹੋਈਆਂ, ਉਸ ਕਰਕੇ ਬੜਾ ਵੱਡਾ ਫਰਕ ਆ ਕੇਜਰੀਵਾਲ ਤੇ ਭਗਵੰਤ ਮਾਨ 'ਚ ਪਿਆ ਹੋਇਆ। ਦਿੱਲੀ ਵਰਸਸ ਪੰਜਾਬ ਦੀ ਲੜਾਈ ਚੱਲ ਰਹੀ ਆ। ਤੇ ਮੈਂ ਮੀਡੀਆ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ ਵੀ ਚੀਫ ਮਿਨਿਸਟਰ ਸਾਹਿਬ ਜਾਂ ਤਾਂ ਲੁਧਿਆਣੇ ਆ ਕੇ ਦੱਸਣ ਜਾਂ ਟੀਵੀ 'ਚ ਦੱਸਣ ਵੀ ਮੈਂ ਬਿਲਕੁਲ ਤੰਦਰੁਸਤ ਆ, ਮੈਨੂੰ ਕਿਸੇ ਨੇ ਜ਼ਬਰਦਸਤੀ ਬੰਦ ਕਰਕੇ ਨਹੀਂ ਰੱਖਿਆ। ਇਹ ਫਿਕਰ। ਦੂਜੀ ਇੱਕ ਬੜੀ ਬੜੀ ਗੱਲ ਹੋਈ ਆ, ਜਿਹੜਾ ਸਾਡਾ ਬਿਜਲੀ ਦਾ ਬਿੱਲ ਆਉਂਦਾ, ਉਹ ਪਹਿਲਾਂ ਜਿਹੜਾ ਬਿਜਲੀ ਦਾ ਬਿੱਲ ਆ ਉਹ ਆਉਂਦਾ ਸੀਗਾ, ਉਹਦਾ ਪਰ ਯੂਨਿਟ ਆ ਜਿਹੜਾ ਉਹ ਆਉਂਦਾ ਸੀ ਭਾਈ KW, ਇਹਦਾ ਲਿਖਿਆ ਜਾਂਦਾ ਸੀ ਬਈ ਉਹ KW kilowatt ਦੇ ਹਿਸਾਬ ਨਾਲ ਜਿਹੜਾ ਉਹ ਬਿੱਲ ਆਉਂਦਾ ਸੀ। ਹੁਣ ਇਹਨਾਂ ਨੇ ਪਿੱਛੇ ਕੀ ਕੀਤਾ ਆ, ਮੈਂ ਚਿੱਠੀਆਂ ਵੀ ਤੁਹਾਨੂੰ ਦਊਂਗਾ ਜਿਹੜੀਆਂ ਕਿ ਇਹ ਇਹਨਾਂ ਦੇ ਮਹਿਕਮੇ ਨੇ ਕੱਢੀਆਂ। ਇਹ ਮੈਂ ਕਾਗਜ਼ ਜਿਹੜਾ ਮੇਰਾ ਲਿਖਿਆ ਹੋਇਆ ਸੀ ਉਹਨੂੰ ਲੈ ਕੇ ਆਇਓ ਜਰਾ। ਇਹ ਨਹੀਂ, ਇਸ ਗੱਲ ਤੋਂ ਮੈਂ ਬਾਅਦ ਚ ਗੱਲ ਕਰਦਾ। ਇਹ ਜਿਹੜਾ ਬਿੱਲ ਆ ਹੁਣ ਇਹ ਆਉਣ ਲੱਗ ਗਿਆ, ਹੁਣ ਇਹਨਾਂ ਨੇ ਆਰਡਰ ਕੀਤੇ ਆ ਵੀ ਇਹ ਬਿੱਲ ਆਊਗਾ KVAH, ਇਹਦੇ ਵਿੱਚ ਹੀ ਘਾਲਾ ਮਾਲਾ ਸਾਰਾ। ਪਹਿਲਾਂ ਬਿੱਲ ਆਉਂਦਾ ਸੀ KW kilowatt, ਸਮਝ ਗਏ?
ਕਿਲੋ ਵਾਲਟ ਤੇ ਹੁਣ ਵਾਟ ਚ ਆਉਣ ਲੱਗ ਗਿਆ ਜਿਹੜਾ KVAH। ਦੋ ਗੱਲਾਂ ਇਹ ਸਾਫ਼, ਕਈ ਵਾਰ ਕਲੈਰਿਟੀ ਨਹੀਂ ਹੁੰਦੀ, ਬਿੱਲ 'ਚ ਦੇਖਿਓ। ਪਹਿਲਾਂ ਬਿੱਲ ਆਉਂਦਾ ਸੀ KWH, KWH। ਹੁਣ ਜਿਹੜਾ ਆਉਣ ਲੱਗ ਗਿਆ, ਉਹ ਆਉਣ ਲੱਗ KVAH, ਇਹਦੀ ਫੁੱਲ ਫਾਰਮ। ਹੁਣ ਇਹ ਕੱਲੇ ਨਾਲ ਫਰਕ ਕਿੰਨਾ ਪਿਆ? ਫਰਕ ਕਿੰਨਾ ਪਿਆ? 20% ਦਾ ਇਹ ਖੇਡ ਨਾਲ।